ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ ਪੈਰੀਂ ਹਾਹਾ ਵਾਲੇ ਸ਼ਬਦ। ਇਸ ਤੋਂ ਪਹਿਲਾਂ ਆਪਾਂ ਪੈਰੀਂ ਰਾਰਾ ਵਾਲੇ ਸ਼ਬਦ ਕੀਤੇ ਸੀਗੇ ਤੇ ਅੱਜ ਆਪਾਂ ਕਰਾਂਗੇ ਪੈਰੀਂ ਹਾਹਾ। ਸਭ ਤੋਂ ਪਹਿਲੀ ਗੱਲ ਬੱਚੇ, ਜਦੋਂ ਇੱਕ ਵਿਅੰਜਨ, ਇੱਕ ਅੱਖਰ ਦੇ ਪੈਰ ਦੇ ਵਿੱਚ ਆਪਾਂ ਦੂਸਰਾ ਅੱਖਰ ਪਾਈਏ ਤਾਂ ਉਸ ਅੱਖਰ ਨੂੰ ਦੁੱਤ ਅੱਖਰ ਕਹਿੰਦੇ ਨੇ। ਜਿਹੜਾ ਪੈਰ 'ਚ ਅੱਖਰ ਪੈਂਦਾ ਹੈ, ਉਹਨੂੰ ਕਹਿੰਦੇ ਨੇ ਦੁੱਤ ਅੱਖਰ। ਤੇ ਦੁੱਤ ਅੱਖਰ ਤਿੰਨ ਹੁੰਦੇ ਨੇ। ਇਹਨਾਂ ਨੂੰ ਇੱਕ ਹੋਰ ਵੀ ਕੀ ਕਹਿ ਸਕਦੇ ਹਾਂ ਆਪਾਂ? ਦੁੱਤ ਅੱਖਰ। ਇਹ ਤਿੰਨ ਹੁੰਦੇ ਨੇ ਬੇਟੇ। ਇੱਕ ਤਾਂ ਪੈਰ 'ਚ ਪੈਂਦਾ ਰਾਰਾ, ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਇੱਕ ਪੈਂਦਾ ਹਾਹਾ ਪੈਰ 'ਚ, ਉਹ ਅੱਜ ਆਪਾਂ ਕਰਾਂਗੇ। ਇੱਕ ਹੁੰਦਾ ਪੈਰ 'ਚ ਵਾਵਾ। ਇਹ ਤਿੰਨ ਹੈਗੇ ਨੇ ਦੁੱਤ ਅੱਖਰ। ਜਿਹੜੇ ਅੱਖਰ ਕਿਸੇ ਦੂਸਰੇ ਅੱਖਰ ਦੇ ਪੈਰ ਵਿੱਚ ਪੈਣ, ਉਹਨਾਂ ਨੂੰ ਆਪਾਂ ਦੁੱਤ ਅੱਖਰ ਕਹਿੰਦੇ ਆ। ਸੋ ਅੱਜ ਆਪਾਂ ਪੜਾਂਗੇ ਪੈਰੀਂ ਹਾਹਾ। ਗੱਲ ਸਮਝਣੀ ਹੈ ਬੇਟੇ ਤੁਸੀਂ, ਜਦੋਂ ਆਪਾਂ ਕਿਸੇ ਅੱਖਰ ਦੇ ਪੈਰ ਦੇ ਵਿੱਚ ਹਾਹਾ ਪਾ ਦਈਏ ਤਾਂ ਉਹ ਜਿਹੜਾ ਇਹ ਵਾਲਾ ਉੱਪਰ ਵਾਲਾ ਅੱਖਰ ਹੋਏਗਾ, ਉਹ ਪੂਰੀ ਆਵਾਜ਼, ਉਸ ਦੀ ਆਵਾਜ਼ ਪੂਰੀ, ਤੇ ਜਿਹੜਾ ਪੈਰ ਦੇ ਵਿੱਚ ਹਾਹਾ ਪਾਇਆ ਹੋਏਗਾ ਉਹਦੀ ਆਵਾਜ਼ ਅੱਧੀ ਆਏਗੀ। ਤੇ ਥੋੜੀ ਜਿਹੀ ਆਪਾਂ ਹਾਹੇ ਦੀ ਆਵਾਜ਼ ਮਿਲਾ ਕੇ ਉਸ ਨੂੰ ਇੱਕ ਹੋਰ ਨਵਾਂ ਅੱਖਰ ਬਣਾਉਣਾ ਹੈਗਾ। ਦੇਖੋ, ਜਿਹੜਾ ਇਹ ਮੈਂ ਅੱਖਰ ਲਿਖਿਆ, ਇਹ ਹੈਗਾ ਅੜ, ਅੜ, ਠੀਕ ਹੈ। ਹੁਣ ਜੇ ਮੈਂ ਇਹਦੇ ਪੈਰ ਦੇ ਵਿੱਚ ਪਾ ਦਾਂ ਹਾਹਾ, ਦੇਖੋ ਇਦਾਂ ਪਾਉਣਾ ਤੁਸੀਂ ਛੋਟਾ ਜਿਹਾ ਹਾਹਾ, ਠੀਕ ਹੈ ਜੀ। ਹੁਣ ਮੈਂ ਇਹਦੇ ਪੈਰ ਦੇ ਵਿੱਚ ਪਾਤਾ ਹਾਹਾ ਤਾਂ ਬਣ ਗਿਆ ਅੜਹ। ਮਤਲਬ ਮੈਨੂੰ ਹੁਣ ਮੈਂ ਇਕੱਲਾ ਅੱਖਰ ਬੋਲ ਰਹੀ ਹਾਂ ਨਾ, ਤਾਂ ਜ਼ੋਰ ਜ਼ਿਆਦਾ ਲਗਾਉਣਾ ਪੈ ਰਿਹਾ, ਪਰ ਜਦੋਂ ਆਪਾਂ ਸ਼ਬਦ ਬਣਾਵਾਂਗੇ ਤਾਂ ਤੁਹਾਨੂੰ ਫਰਕ ਵੀ ਪਤਾ ਲੱਗੇਗਾ। ਇਹ ਬਣ ਜਾਏਗਾ ਅੜ ਤੋਂ ਅੜਹ, ਅੜ ਤੇ ਅੜਹ, ਫਰਕ ਹੈ ਨਾ। ਪਹਿਲਾਂ ਇਕੱਲਾ ਸੀਗਾ ਅੜ, ਠੀਕ ਹੈ ਜੀ, ਤੇ ਹੁਣ ਹਾਹਾ ਪਾ ਕੇ ਬਣ ਗਿਆ ਅੜਹ, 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 ਠੀਕ ਹੈ ਬੇਟਾ। ਤਾਂ ਆਪਾਂ ਹਾਹੇ ਦੀ ਆਵਾਜ਼ ਨੂੰ ੜਾੜੇ ਦੀ ਆਵਾਜ਼ ਨਾਲ ਥੋੜਾ ਜਿਹਾ ਮਿਲਾਉਣਾ, ਅੱਧੀ ਆਵਾਜ਼ ਆਪਾਂ ਹਾਹੇ ਦੀ ਕੱਢਾਂਗੇ, ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਆਪਾਂ ਜਿਵੇਂ ਆਪਾਂ ਕਹੀਏ ਜ ੜ ਜੜ, ਇਹ ਕੀ ਬਣ ਗਿਆ? ਜ ੜ ਜੜ, ਜੜ। ਜੜ ਮਤਲਬ ਕੋਈ ਚੀਜ਼ ਜੜਨੀ, ਹਨਾ। ਜਿਵੇਂ ਮੈਂ ਕਹਾਂ ਰਾਮ ਨੇ ਸ਼ਾਮ ਦੇ ਇੱਕ ਥੱਪੜ ਜੜਤਾ, ਇਹ ਹੋ ਗਿਆ ਜੜ, ਜੜ। ਹੁਣ ਜੇ ਇਹਦੇ ਪੈਰ ਦੇ ਵਿੱਚ ਪਾ ਦਈਏ ਹਾਹਾ, ਠੀਕ ਹੈ ਬੇਟਾ, ਇਹ ਬਣ ਗਿਆ ਜੜ੍ਹ। ਜੜ੍ਹ ਜਿਹੜੀ ਰੁੱਖਾਂ ਦੀ ਜੜ ਹੁੰਦੀ ਹੈ, ਦਰਖਤ ਦੀ ਜੜ ਹੁੰਦੀ ਹੈ, ਜਿਹੜੇ ਆਪਾਂ ਰੁੱਖ ਲਗਾਉਣੇ ਆ, ਪੌਦੇ ਲਗਾਉਣੇ ਆ, ਜਿਹੜੀ ਉਹਨਾਂ ਦੀ ਜੜ੍ਹਾਂ ਹੁੰਦੀਆਂ, ਜਿਹੜੀ ਮਿੱਟੀ ਦੇ ਅੰਦਰ ਹੁੰਦੀਆਂ, ਉਹ ਉਹਨਾਂ ਨੂੰ ਕਹਿੰਦੇ ਨੇ ਜੜ। ਹੁਣ ਦੋਨਾਂ ਸ਼ਬਦਾਂ ਦੇ ਵਿੱਚ ਬੇਟਾ ਫਰਕ ਦੇਖੋ। ਇਹ ਵਾਲਾ ਹੈਗਾ ਜੜ ਜੜ, ਮਤਲਬ ਕਿਸੇ ਦੇ ਆਪਾਂ ਕੋਈ ਚੀਜ਼ ਜੜਨੀ, ਜਾਂ ਆਪਾਂ, ਮੈਂ ਹੁਣ ਜਿਵੇਂ ਤੁਹਾਨੂੰ ਥੱਪੜ ਦੀ ਐਗਜ਼ਾਮਪਲ ਦਿੱਤੀ ਵੀ ਥੱਪੜ ਜੜਤਾ, ਜਾਂ ਆਪਾਂ ਦੇਸੀ ਭਾਸ਼ਾ ਵਿੱਚ ਆਪਾਂ ਕਹੀਏ ਕਿ ਇਸ ਚੀਜ਼ ਨੂੰ ਜੜ ਦੇ, ਕੋਈ ਚੀਜ਼ ਖਰਾਬ ਹੋ ਜਾਂਦੀ, ਆਪਾਂ ਕਹਿੰਦੇ ਨੇ ਇਹਨੂੰ ਜੜ ਦੇ ਸਹੀ ਕਰਕੇ। ਕੋਈ ਚੀਜ਼ ਉਖੜ ਜਾਂਦੀ ਹੈ ਤਾਂ ਕਿਸੇ ਚੀਜ਼ ਨੂੰ ਜੜਨਾ, ਠੀਕ ਹੈ, ਸਹੀ ਕਰਨਾ। ਤੇ ਜਦੋਂ ਆਪਾਂ ਪੈਰ 'ਚ ਪਾਤਾ ਹਾਹਾ, ਉਹ ਕੀ ਬਣ ਗਿਆ? ਜੜ। ਜੜ, ਜਿਹੜੀ ਦਰਖਤ ਦੀ ਜੜ ਹੁੰਦੀ ਹੈ, ਰੁੱਖ ਦੀ ਜੜ ਹੁੰਦੀ ਹੈ। ਐਸੇ ਤਰ੍ਹਾਂ ਹੀ ਬੇਟੇ ਗ ੜ ਗੜ, ਗ ੜ ਗੜ। ਵੈਸੇ ਤਾਂ ਬੇਟਾ ਜਿਹੜੇ ਪੰਜਾਬੀ ਆਪਾਂ ਪੁਰਾਣੇ ਸਮਿਆਂ ਤੋਂ ਪੜ੍ਹਦੇ ਆ ਰਹੇ ਹਾਂ, ਉਹ ਆਪਾਂ ਇਦਾਂ ਪੜ੍ਹਦੇ ਸੀ, ਗੱਗਾ ੜਾੜਾ ਗੜ, ਗੱਗਾ ੜਾੜਾ ਗੜ, ਐਵੇਂ ਪੜ੍ਹਦੇ ਸੀ। ਪਰ ਹੁਣ ਬੱਚਿਆਂ ਨੂੰ, ਛੋਟੇ ਬੱਚੇ ਹੋ ਤੁਸੀਂ, ਇਸ ਕਰਕੇ ਤੁਹਾਨੂੰ ਸਮਝਾਉਣ ਲਈ ਆਪਾਂ ਜਿਹੜੀ ਇਹਨਾਂ ਦੀ ਧੁਨੀਆਂ ਹੁੰਦੀਆਂ ਅੱਖਰਾਂ ਦੀਆਂ, ਅੱਖਰਾਂ ਦੀਆਂ ਜਿਹੜੀਆਂ ਧੁਨੀਆਂ ਹੁੰਦੀਆਂ ਉਹਨਾਂ ਨੂੰ ਜੋੜਦੇ ਹਾਂ ਆਪਾਂ, ਗੜ ਗੜ ਐਵੇਂ ਬੋਲਦੇ ਹਾਂ। ਪਹਿਲਾਂ ਆਪਾਂ ਕਿਵੇਂ ਬੋਲਦੇ ਸੀ? ਗੱਗਾ ੜਾੜਾ ਗੜ। ਠੀਕ ਹੈ, ਤੁਹਾਡੇ ਵਾਸਤੇ ਸੌਖਾ ਤਰੀਕਾ ਲਿਆਉਣ ਲਈ ਆਪਾਂ ਧੁਨੀਆਂ ਨੂੰ ਜੋੜ ਰਹੇ ਹਾਂ, ਠੀਕ ਹੈ। ਹੁਣ ਇਹ ਬਣ ਗਿਆ ਗੜ ਗੜ। ਗੜ ਕੀ ਹੁੰਦਾ? ਗੜਗੜ ਦੀ ਆਵਾਜ਼, ਕਿਸੇ ਚੀਜ਼ ਦਾ ਗੜਗੜਾਉਣਾ, ਬੱਦਲਾਂ ਦੀ ਗੜਗੜਾਹਟ, ਗੜਗੜ ਦੀ ਆਵਾਜ਼, ਠੀਕ ਹੈ। ਹੁਣ ਜੇ ਇਹਦੇ ਪੈਰ 'ਚ ਪਾਵਾਂ ਮੈਂ ਹਾਹਾ, ਗ ੜ, ਪੈਰ 'ਚ ਪਾਤਾ ਹਾਹਾ, ਇਹ ਬਣ ਗਿਆ ਗੜ। ਇਹ ਕੀ ਬਣ ਗਿਆ? ਗੜ। ਗੜ ਹੁੰਦਾ ਹੈ ਕਿਸੇ ਜਗ੍ਹਾ, ਹੁਣ ਜਿਵੇਂ ਆਪਣਾ ਬਹੁਤ ਮਸ਼ਹੂਰ ਸ਼ਹਿਰ ਹੈ ਆਪਣਾ ਪੰਜਾਬ ਦਾ ਚੰਡੀਗੜ੍ਹ, ਗੜ੍ਹ ਇਹ ਜਗ੍ਹਾ ਹੋ ਗਈ। ਗੜ ਤੇ ਗੜ, ਗੜ ਗੜਗੜਾਉਣਾ, ਗੜ ਗੜ ਕਿਸੇ ਆਪਾਂ ਜਗ੍ਹਾ ਦੇ ਬਹੁਤ ਸਾਰੇ, ਛੱਤੀਸਗੜ੍ਹ ਜਿਵੇਂ ਚੰਡੀਗੜ੍ਹ, ਠੀਕ ਹੈ, ਇਹ ਥਾਵਾਂ ਦੇ ਨਾਮ ਆਉਂਦੇ, ਠੀਕ ਹੈ ਬੇਟੇ। ਇੱਕ ਹੁਣ ਹੋ ਗਿਆ ਜਿਵੇਂ ਕ ਕੜੀ, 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 ਕੜੀ ਹੈ ਬੇਟੇ। ਦੇਖੋ ਜਿਵੇਂ ਕੜੀਆਂ ਨਹੀਂ ਜੁੜਦੀਆਂ, ਚੇਨ ਹੁੰਦੀ ਹੈ। ਆ ਦੇਖੋ ਮੇਰੇ ਕੋਲ ਹੁਣ ਘੜੀ ਹੈ, ਇਹ ਸੱਚ ਘੜੀ ਹੈ। ਇਹ ਵੀ ਫਰਕ ਦੇਖ ਲਓ ਤੁਸੀਂ। ਜਿਹੜੀ ਮੇਰੇ ਹੱਥ 'ਚ ਹੈ ਦੇਖੋ ਬੇਟੇ, ਇਹ ਹੈਗੀ ਘੜੀ, ਘੱਗਾ, ਘੜੀ, ਘੜੀ। ਇਹ ਵੀ ਫਰਕ ਸਮਝਿਓ ਤੁਸੀਂ। ਇਹ ਤਾਂ ਹੈਗੀ ਘੜੀ ਮੇਰੇ ਹੱਥ 'ਚ, ਤੇ ਹੁਣ ਜਿਹਦੀ ਗੱਲ ਮੈਂ ਤੁਹਾਨੂੰ ਕਰ ਰਹੀ ਹਾਂ ਉਹ ਹੈਗੀ ਕੜੀ, ਕੱਕੇ ਨਾਲ ਕੜੀ, ਕੜੀ। ਹੁਣ ਦੇਖੋ ਜਿਹੜੀਆਂ ਇਹਦੀਆਂ ਕੜੀਆਂ ਨੇ ਆਹ, ਜਿਨ੍ਹਾਂ ਨਾਲ ਇਹ ਜੋੜੀ ਹੋਈ ਹੈ, ਇੱਕ ਇੱਕ ਕੜੀ ਕਰਕੇ ਜੋੜੀ ਵੀ ਹੈ ਨਾ, ਇਹਨੂੰ ਬੋਲਦੇ ਨੇ ਕੜੀ। ਕੜੀਆਂ ਨਾਲ ਜੋੜੀ ਵੀ ਹੈ ਇਹ ਘੜੀ, ਇਹ ਕੜੀਆਂ ਨਾਲ ਜੋੜੀ ਵੀ ਹੈ। ਇਹ ਹੋ ਗਈ ਜਿਹੜੀ ਇਹ ਘੜੀ ਹੈ, ਇਹ ਹੈਗੀ ਘੱਗੇ ਨਾਲ, ਤੇ ਜਿਹੜੀਆਂ ਇਹਦੀ ਕੜੀਆਂ ਨੇ, ਕੜੀ, ਇੱਕ ਕੜੀ, ਉਹ ਹੈਗੀ ਕੱਕੇ ਨਾਲ, ਠੀਕ ਹੈ। ਇਹ ਹੋ ਗਈ ਕੜੀ। ਪਰ ਹੁਣ ਜੇ ਮੈਂ ਇਹਦੇ ਪੈਰ 'ਚ ਪਾ ਦਾਂ ਹਾਹਾ, ਰਾੜੇ ਦੇ ਪੈਰ 'ਚ ਪਾਤਾ ਹਾਹਾ, ਤਾਂ ਇਹ ਬਣ ਗਈ ਕੜ੍ਹੀ। ਕੜ੍ਹੀ, ਕੜ੍ਹੀ ਤੁਸੀਂ ਸਾਰੇ ਖਾਂਦੇ ਹੋ ਨਾ, ਆਪਣੇ ਮਿਡ ਡੇ ਮੀਲ 'ਚ ਵੀ ਬਣਦੀ ਹੈ। ਕਦੋਂ, ਕਿਹੜੇ ਦਿਨ ਬਣਦੀ ਹੈ? ਵੀਰਵਾਰ ਨੂੰ, ਥਰਸਡੇ ਨੂੰ, ਹਰ ਥਰਸਡੇ ਨੂੰ ਕੜ੍ਹੀ ਬਣਦੀ ਹੈ ਨਾ, ਸਾਰਿਆਂ ਨੂੰ ਬਹੁਤ ਪਸੰਦ ਹੈ। ਤਾਂ ਜਿਹੜੀ ਪੈਰ 'ਚ ਹਾਹਾ ਪਾ ਕੇ ਬਣ ਗਈ, ਉਹ ਹੈਗੀ ਕੜ੍ਹੀ ਖਾਣ ਵਾਲੀ ਕੜ੍ਹੀ, ਕੜ੍ਹੀ ਪਕੌੜਿਆਂ ਵਾਲੀ ਕੜ੍ਹੀ ਖਾਂਦੇ ਆ ਨਾ ਆਪਾਂ, ਉਹ ਵਾਲੀ ਬਣ ਗਈ। ਤੇ ਜਿਹੜੀ ਆਪਾਂ ਬਿਨਾਂ ਹਾਹੇ ਤੋਂ ਪਾਈ ਹੈ, ਉਹ ਹੋ ਗਈ ਕੜੀ। ਕੜੀ ਜਿਹਦੇ ਨਾਲ ਆਪਾਂ ਕੋਈ ਚੀਜ਼ ਜੋੜਦੇ ਕੜੀਆਂ ਪਾ ਕੇ। ਠੀਕ ਹੈ ਬੇਟੇ?
ਇਸੇ ਤਰ੍ਹਾਂ ਹੀ ਬੇਟਾ ਆ ਗਿਆ ਸ਼ਬਦ ਪੜ। ਪੜ, ਪੜ ਤੇ ਪੜ ਦੇ ਪੈਰ 'ਚ ਹਾਹਾ, ਪੜ੍ਹ। ਵੈਸੇ ਤੁਹਾਨੂੰ ਦੱਸਦਾਂ, ਪੜ, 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 ਇਹ ਪੰਜਾਬੀ ਦਾ ਸ਼ਬਦ ਨਹੀਂ ਹੈਗਾ। ਤੁਹਾਨੂੰ ਸਮਝਾਉਣ ਲਈ ਮੈਂ ਹਿੰਦੀ ਦਾ ਦੱਸ ਰਹੀ ਹਾਂ। ਇਹ ਹੈਗਾ ਪੜ੍ਹ, ਠੀਕ ਹੈ? ਪੰਜਾਬੀ ਦਾ ਸ਼ਬਦ ਨਹੀਂ ਹੈਗਾ। ਹਾਂ, ਪਰ ਜਦੋਂ ਆਪਾਂ ਪੜ ਦੇ ਪੈਰ 'ਚ ਆਪਾਂ ਹਾਹਾ ਪਾ ਦਿੰਦੇ ਆ, ਤਾਂ ਉਹਦਾ ਮਤਲਬ ਹੁੰਦਾ ਪੜ੍ਹ, ਪੜ੍ਹਨਾ, ਠੀਕ ਹੈ ਬੇਟੇ?
ਪੜ੍ਹਾਈ ਕਰਨੀ।
ਐਸੇ ਤਰ੍ਹਾਂ ਹੀ ਬਹੁਤ ਸਾਰੇ ਸ਼ਬਦ ਨੇ ਜਿਹੜੇ ਕਿ ਜਿਨ੍ਹਾਂ ਨਾਲ ਅਰਥ ਬਿਲਕੁਲ ਬਦਲ ਜਾਂਦਾ ਹੈ ਜਾਂ ਅਰਥ ਗਲਤ ਹੋ ਜਾਂਦਾ ਹੈ ਜਾਂ ਤਾਂ ਅਰਥਹੀਣ ਹੋ ਜਾਂਦਾ ਸ਼ਬਦ, ਜਾਂ ਫਿਰ ਉਹਨਾਂ ਦੇ ਅਰਥ ਬਦਲ ਜਾਂਦੇ ਨੇ। ਹੁਣ ਜਿਵੇਂ ਦੇਖੋ, ਕੀ ਲਾ, ਕਿਲਾ, ਕਿਲਾ।
ਪੈਰ 'ਚ ਹਾਹਾ। ਠੀਕ ਹੈ ਬੇਟੇ? ਹੋਰ ਸ਼ਬਦ ਆ ਗਏ।
ਆ ਲ, ਲੱਲੇ ਦੇ ਪੈਰ 'ਚ ਹਾਹਾ, ਆਲ੍ਹਣਾ, ਆਲ੍ਹਣਾ। ਠੀਕ ਹੈ? ਜੇ ਹੁਣ ਪੈਰ 'ਚ ਆਪਾਂ ਹਾਹਾ ਨਾ ਪਾਈਏ, ਬਣ ਜੂਗਾ ਆਲ੍ਹਣਾ। ਪੈਰ 'ਚ ਜੇ ਹਾਹਾ ਨਾ ਪਾਈਏ ਤਾਂ ਆਲ੍ਹਣਾ ਬਣ ਜੂ, ਆਲ੍ਹਣਾ। ਠੀਕ ਹੈ? ਇੱਕ ਹੁੰਦਾ ਹੈ ਮੜ। ਮੜ, ਜੇ ਆਪਾਂ ਪੈਰ 'ਚ ਪਾਤਾ ਹਾਹਾ ਤਾਂ ਬਣ ਗਿਆ ਮੜ੍ਹ, ਮੜ੍ਹਨਾ। ਠੀਕ ਹੈ ਬੇਟੇ? ਇਸ ਤਰ੍ਹਾਂ ਤੁਸੀਂ ਫਰਕ ਸਮਝਣਾ ਹੈ। ਪੈਰੀਂ ਹਾਹਾ ਸ਼ਬਦ, ਜਿੱਦਾਂ ਪੈਰੀਂ ਰਾਰਾ ਸੌਖਾ ਸੀ, ਇਸੇ ਤਰ੍ਹਾਂ ਇਹ ਵੀ ਬਹੁਤ ਸੌਖੇ ਨੇ। ਜਦੋਂ ਆਪਾਂ ਪੈਰ 'ਚ ਹਾਹਾ ਪਾ ਦਿੰਦੇ ਆ, ਜਿਹੜੇ ਅੱਖਰ ਦੇ ਪੈਰ ਦੇ ਵਿੱਚ ਆਪਾਂ ਹਾਹਾ ਪਾਉਣੇ ਆ, ਤਾਂ ਉਸ ਅੱਖਰ ਦੇ ਆਵਾਜ਼ ਦੇ ਨਾਲ, ਉਹਦੀ ਧੁਨੀ ਦੇ ਨਾਲ ਥੋੜ੍ਹੀ ਜਿਹੀ ਆਵਾਜ਼, ਹਾਹੇ ਦੀ ਅੱਧੀ ਆਵਾਜ਼ ਜੁੜ ਜਾਂਦੀ ਹੈ। ਸਮਝ ਆ ਗਈ? ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਾਰਾ ਸਮਝ ਆ ਗਿਆ ਹੋਊਗਾ। ਇਹਨੂੰ ਬੇਟਾ ਤੁਸੀਂ ਨੋਟਬੁੱਕਸ ਤੇ ਨੋਟ ਕਰ ਲਓ। Thank you.